ये युद्ध खत्म हो गया क्या साहब? ये युद्ध तो मेरे को लगता है जिस तरह रशिया और यूक्रेन वाला चल रहा है, खत्म होने का नाम नहीं ले रहा साहब। इजराइल सबसे तगड़ा मुल्क जाना जाता है, वो उनके काबू नहीं आ रहे, हमास वाले नहीं काबू आ रहे, वो चले जा रहे हैं। और हमारे वाला युद्ध तो कब से चला आ रहा है साहब। मेरा मानना है साहब, इस युद्ध को खत्म, ਇਹ ਜਿਹੜੇ ਸਾਰੇ ਦੇ ਸਾਰੇ ਹਨ ਸਾਹਿਬ, ਜਿਹੜੇ ਗ੍ਰਿਫਤਾਰੀਆਂ ਕੀਤੀਆਂ, ਇਹ ਵਿਚਾਰੇ ਸੁੰਘਣ ਵਾਲੇ ਐ, ਸੁੰਘਣ ਵਾਲੇ ਐ। ਜਿਹੜੇ ਵੇਚਣ ਵਾਲੇ ਐ ਉਹ ਵੀ ਏਜੰਟ ਹੈ। ਜਿਹੜੇ ਪਹਿਲਾਂ ਜਿਹਨਾਂ ਨੂੰ ਮਗਰਮੱਛ ਕਹਿੰਦੇ ਸੀਗੇ, ਅੱਜ ਕੱਲ ਜਿਹੜੇ ਵੱਡੀਆਂ ਧਿਰਾਂ ਹੈ, ਉਹ ਕਹਿ ਦਿਓ। ਮੇਰਾ ਮੰਨਣਾ ਹੈ ਇਹ ਸਾਰਿਆਂ ਦੇ ਫੜਨ ਨਾਲ, ਗ੍ਰਿਫਤਾਰੀਆਂ ਪਾਉਣ ਨਾਲ ਕੁਝ ਨਹੀਂ ਹੋਣਾ। ਤੁਹਾਡੇ ਆਪ ਦੇ ਅਖਬਾਰਾਂ ਸਾਹਿਬ, ਮੈਂ ਦਾਦ ਦੇਵਾਂਗਾ ਭੁੱਲਰ ਸਾਹਿਬ ਨੂੰ ਜਿਨ੍ਹਾਂ ਨੇ ਕੱਲ੍ਹ ਹੀ ਆਰਟੀਕਲ ਕੱਢਿਆ, ਇਕਾਨਵੇਂ ਲੱਖ ਉਹ ਗੋਲੀਆਂ ਨਸ਼ਾ ਛੁਡਾਊ ਹਰ ਮਹੀਨੇ ਵਿੱਚ ਉਹਨਾਂ ਨੂੰ ਦੇਈ ਜਾਂਦੇ ਸਭ। ਆ ਜਿਹੜਾ ਯੁੱਧ ਚਾਲੂ ਕੀਤਾ, ਸਾਰਿਆਂ ਨੂੰ ਸਰਕਾਰ ਦੇਣ ਲੱਗੀ ਆ, ਲੈ ਜਾਓ। ਉਹ ਕੀ ਕਹਿੰਦਾ ਉਹਨਾਂ ਦੇ ਨਾਮ, ਜਿਹੜੀ ਦਵਾਈਆਂ ਟਰਾਮਾਡੋਲ ਤਾਂ ਹੈ, ਨਾਲ ਦੂਜੀਆਂ ਦੋ ਤਿੰਨ ਹੋਰ ਦੇਈ ਜਾਂਦੇ ਆ। ਸਾਰਿਆਂ ਨੂੰ ਪਤਾ ਲੱਗਿਆ ਟਰਾਮਾਡੋਲ ਕੀ ਹੈ। ਇਕਾਨਵੇਂ ਲੱਖ ਗੋਲੀ ਮਹੀਨੇ ਦੀ ਦੇ ਰਹੇ ਸਾਹਿਬ। ਇੱਕ ਰੋਜ਼ ਇੱਕ ਤਿੰਨ ਲੱਖ ਲੋਕ ਉਹ ਉਹ- ਉਹਨਾਂ ਦੇ ਅੰਦਰ ਆਊਟਡੋਰ ਵਾਲੇ ਜਿਹੜੇ ਪੇਸ਼ੈਂਟ ਉੱਥੇ ਜਾ ਕੇ ਜਿਹੜੇ ਲੈ ਕੇ ਆਉਂਦੇ ਆ, ਤਿੰਨ ਲੱਖ ਉੱਥੇ ਰਜਿਸਟਰਡ ਹੈ। ਖਤਮ ਹੋ ਗਿਆ ਨਸ਼ਾ। ਜਿਹੜੇ ਕਹਿੰਦੇ ਸੀ, ਭਗਵੰਤ ਮਾਨ ਜੀ ਦੇ ਬਿਆਨ ਨੂੰ ਕੋਈ ਨਹੀਂ ਪੁੱਛਦਾ ਸਾਹਿਬ। ਅੱਜ ਜਿਹੜੀ ਕ੍ਰਾਂਤੀ ਲੈ ਕੇ ਆਏ ਹੈ, ਇਹਨਾਂ ਨੇ ਬਿਆਨ ਦਿੱਤਾ ਸੀਗਾ ਨਿੰਨਿਆਨਵੇਂ ਪਰਸੈਂਟ ਵਿਲੇਜੇਸ ਡਰੱਗ ਫ੍ਰੀ। ਫਿਰ ਕਿਹੜਾ ਬਿਆਨ ਫਿਰ ਚੱਲ ਰਿਹਾ ਸਾਹਿਬ? ਫਿਰ ਡੈਡਲਾਈਨ ਖਤਮ ਕਿਉਂ ਹੋ ਗਈ?
ਸਰ, ਵੜਿੰਗ ਸਾਹਿਬ ਕਹਿੰਦੇ ਨੇ ਖੇਤੀ ਹੋਣੀ ਚਾਹੀਦੀ ਅਫੀਮ ਦੀ। ਉਧਰ ਸਰਕਾਰ ਜਿਹੜੀ ਹੈ, ਕੱਲ੍ਹ ਚੀਮਾ ਸਾਹਿਬ ਕਹਿੰਦੇ ਸੀਗੇ ਕਿ ਡੋਪ ਟੈਸਟ ਜਿਹੜੇ ਆ ਪਾਰਟੀ ਕਾਂਗਰਸ ਦੇ ਵੀ, ਅਕਾਲੀ
ਸਾਰੇ ਲੀਡਰ ਦਾ ਡੋਪ ਟੈਸਟ ਕਰਾਇਆ ਜਾਏ।
ਪਰ ਕਾਂਗਰਸ ਦੇ ਵੀ ਲੀਡਰਾਂ ਨੇ ਕਹਿਤਾ ਵੀ ਸਾਡਾ ਡੋਪ ਟੈਸਟ ਵਾਸਤੇ ਅਸੀਂ ਤਿਆਰ ਹੈਗੇ ਹਾਂ, ਜੇ ਬਾਕੀ ਪਾਰਟੀਆਂ ਵੀ ਕਰਦੀਆਂ ਨੇ ਤਾਂ welcome ਕਰਦੇ ਹਾਂ ਅਸੀਂ।
ਕਰਾਓ ਸਾਹਿਬ, ਬਿਲਕੁਲ ਕਰਾਓ। ਮੈਂ ਤਾਂ ਕਹਿੰਦਾ ਪਾਰਟੀਆਂ ਦੇ ਪਹਿਲਾਂ ਤਾਂ ਲੀਡਰਾਂ ਦੇ ਕਰਾਓ। ਪਰ ਇੱਕ ਗੱਲ ਜਿਹੜੀ ਮੈਂ ਕਹਿਣਾ ਚਾਹੁੰਦਾ, ਤੁਸੀਂ ਬਾਜਵਾ ਸਾਹਿਬ ਬਹੁਤ ਸੀਨੀਅਰ ਹੋ, ਪਰ ਤੁਸੀਂ ਵੀ you are missing the forest counting the trees. ਉਹਨਾਂ ਨੇ ਕਾਂਗਰਸ ਵਾਲੇ ਪ੍ਰਧਾਨ ਨੂੰ ਤਾਂ ਬੇਵਕੂਫ ਬਣਾ ਲਿਆ ਚੀਮਾ ਸਾਹਿਬ ਨੇ, ਤੁਸੀਂ ਤਾਂ ਸਿਆਣੇ ਹੋ ਸਾਹਿਬ, ਕਿਉਂਕਿ ਡਰੱਗ ਟੈਸਟ ਤਾਂ ਆ ਜਿਵੇਂ ਅਠਾਸੀ ਹਜ਼ਾਰ ਦਾ ਕੀਤਾ, ਕਿਸੇ ਕੋਲ ਪੂੜੀ ਮਿਲ ਗਈ, ਉਹਨੂੰ ਫੜ ਕੇ ਅੰਦਰ ਕਰਤਾ। ਉਹਨੂੰ ਜੇ ਕੱਲ ਨਿਕਲ ਵੀ ਆਇਆ ਕੋਈ ਇਹਨਾਂ ਚੋਂ ਭਲਾ ਮਾਨਸ, ਫੜ ਕੇ ਅੰਦਰ ਕਰ ਦਿਓ ਵੀ ਆ ਤਾਂ ਨਸ਼ਾ ਸ- ਸੀਗਾ ਜੀ ਇਹਦੇ ਕੋਲ ਤੇ ਅੰਦਰ ਕਰਤਾ, ਨਸ਼ਾ ਲੈਂਦਾ ਹੈ। ਵੇਚਣ ਵਾਲਾ ਕਿਵੇਂ ਫੜੋਗੇ ਸਾਹਿਬ? ਵੇਚਣ ਵਾਲੇ ਫੜਨ ਵਾਸਤੇ ਮੈਂ ਕਹਿੰਦਾ ਸਾਹਿਬ, ਉਹ ਉਹ ਟੈਸਟ ਕਰਾਓ, ਇਨਕਮ ਟੈਸਟ ਕਰਾਓ ਸਾਰਿਆਂ ਦਾ। ਈਡੀ ਨੂੰ ਦਿਓ ਖਾਂ, ਭੇਜੋ ਭਗਵੰਤ ਮਾਨ ਜੀ ਨੂੰ। ਮੈਂ ਚੈਲੰਜ ਕਰਦਾ, ਚੀਮਾ ਸਾਹਿਬ ਭੇਜੋ ਲੈ ਕੇ ਰਿਕੁਐਸਟ। ਪਹਿਲਾਂ ਤਾਂ ਤਿੰਨਾਂ ਚਾਰਾਂ ਪ੍ਰਧਾਨਾਂ ਦਾ ਕਰਾਓ ਵੀ ਇਹਨਾਂ ਕੋਲ ਇਨਕਮ ਕਿੱਥੋਂ। Unless and until you follow the money trail, ਸਾਹਿਬ, ਸੁਨੀਲ ਜਾਖੜ ਇਸ ਕਰਕੇ ਕਹਿ ਰਿਹਾ ਵੀ ਸੁਨੀਲ ਜਾਖੜ ਨੇ ਇਲੈਕਸ਼ਨ ਦੇ ਅੰਦਰ ਨਸ਼ਾ ਵੇਚਣ ਵਾਲੇ ਤੋਂ ਚੰਦੇ ਦੇ ਰੂਪ 'ਚ ਪੈਸਾ ਨਹੀਂ ਲਿਆ। ਇਹ ਜਿਹੜੇ ਟੈਸਟ ਉਹਨੂੰ ਸਵੇਰੇ ਸਵੇਰੇ ਮੁੱਕਰ ਜਾਣਗੇ ਜਿਹੜੇ ਕਹਿੰਦੇ ਮੇਰਾ ਟੈਸਟ ਕਰਾ ਲਓ, ਕਿਉਂਕਿ ਵਿਧਾਨ ਸਭਾ 'ਚ ਖੜ ਕੇ ਮਾਫੀ ਮੰਗੀ ਸੀ। ਕਿਸ ਤੋਂ ਲਿਆ ਸੀਗਾ? ਨਸ਼ੇ ਵੇਚਣ ਵਾਲੇ ਤੋਂ। ਐਵੇਂ ਨਹੀਂ ਵੱਡੀਆਂ ਗੱਡੀਆਂ ਸਾਹਿਬ, ਸਾਡੇ ਤੇ ਇਲਜ਼ਾਮ ਲੱਗਾ ਸੀ ਬਹੁਤ ਵੱਡੇ ਜ਼ਮੀਂਦਾਰ ਆ, ਸੁਨੀਲ ਤਾਂ ਇਨੋਵਾ ਤੇ ਚੜਿਆ ਫਿਰਦਾ ਸਾਹਿਬ।
ਜਾਖੜ ਸਾਹਿਬ। ਜਾਖੜ ਸਾਹਿਬ।
ਮੇਰੇ ਇੱਕ ਮਿੰਟ, ਇੱਕ ਗੱਲ ਖਤਮ ਕਰ ਲਈ ਮੈਂ। ਮੇਰੇ ਆਪ ਬੜਾ ਸੀਰੀਅਸ ਮਸਲਾ ਹੈ। This is a challenge ਸਾਹਿਬ, ਸਾਰਿਆਂ ਦੀ, ਸਾਰੇ ਐਮਐਲਏਜ਼ ਦੀ, ਬਾਅਦ ਚ ਪਹਿਲਾਂ ਲੀਡਰ ਸਾਹਿਬ, ਪਹਿਲਾਂ ਲੀਡਰਾਂ ਦੀ ਕਰਾਓ, ਇਨਕਮ ਟ੍ਰੇਲ ਟੈਸਟ ਕਰਾਓ ਵੀ ਇਹ ਕਿੱਥੋਂ ਸਰਮਾਇਆ ਆ ਰਿਹਾ ਹੈ। ਅੱਜ ਤੋਂ ਪੰਜ ਸਾਲ ਪਹਿਲਾਂ, ਦਸ ਸਾਲ ਪਹਿਲਾਂ ਇਹਨਾਂ ਕੋਲ ਕੀ ਸੀਗਾ ਤੇ ਅੱਜ ਕਿੱਥੋਂ ਆਇਆ, ਕਿਹੜੀ ਇਹਨਾਂ ਦੀ ਲਾਟਰੀ ਖੁੱਲੀ ਹੈ। ਇਨਕਮ ਕਰਾ ਦਿਓ, ਪਤਾ ਲੱਗ ਜੂਗਾ ਸਭ। ਆਪਾਂ ਨਸ਼ਾ ਕਰਨ ਵਾਲੇ ਫੜਨ ਵਾਲਾ ਕੰਮ ਤਾਂ ਕਰੀ ਜਾਂਦੇ ਹਾਂ, ਸਾਰਾ ਪੰਜਾਬ, ਅੱਧਾ ਪੰਜਾਬ 'ਚ ਅੰਦਰ ਜਾਇਆ ਹੋਊਗਾ ਜੀ। ਚਾਰ ਜਣਾਂ ਜ਼ਮਾਨਤ ਹੋ ਜੂਗੀ ਜੀ, it was not ਹੈ, ਕਿੰਨੀ ਹੁੰਦੀ ਹੈ ਕੁਆਂਟੀਟੀ, ਇੰਨੀ ਕੁਆਂਟੀਟੀ ਤੋਂ ਘੱਟ ਸੀਗੀ, ਪਰ ਕਮਰਸ਼ੀਅਲ ਕੁਆਂਟੀਟੀ ਨਹੀਂ ਸੀਗੀ, ਉਹ ਆਪਦੇ ਪਰਸਨਲ ਆ, ਬੜਾ ਪਰਸਨਲ ਯੂਜ਼ ਹੈ ਸਭ। ਤੇ ਆ ਯੁੱਧ ਜਿਹਦੀ ਗੱਲ ਕਰਦੇ ਆ, ਇਹ ਜਾਂ ਤਾਂ ਨਾਮ ਰੱਖਦੇ ਚਿੱਟਾ, ਚਿੱਟੇ ਦੇ ਖਿਲਾਫ ਯੁੱਧ। ਨਸ਼ੇ 'ਚ ਸ਼ਰਾਬ ਕਦੋਂ ਤੋਂ ਨਸ਼ਾ ਹੋਣਾ ਬੰਦ ਹੋ ਗਿਆ ਸਭ? ਸ਼ਰਾਬ ਨੂੰ ਨਸ਼ਾ ਹੀ ਮੰਨਣਾ ਛੱਡਤਾ ਕਿ ਆਪਾਂ, ਜਾਂ ਕੋਈ ਆਪਣੇ ਲੀਡਰ ਹੈ ਜਿਹੜੇ ਜ਼ਿਆਦਾ ਛਕਦੇ ਇਸ ਕਰਕੇ? ਆਸੋ ਨਾ ਸਾਹਿਬ, ਨਾ ਨਾ, ਕਿਉਂ ਸਾਰੇ ਛਕਦੇ ਇਸ ਕਰਕੇ ਵੀ ਠੀਕ ਹੈ ਜੀ, it's become okay. ਇੱਕ ਲੱਖ ਇੱਕ ਕਰੋੜ ਜਿੱਦਣ ਸਰਕਾਰ ਬਣੀ ਹੈ ਇੱਕੀ ਬਾਈ ਦੇ ਅੰਦਰ ਆ ਚੌਂਤੀ ਲੱਖ ਦੇ ਕਰੀਬ ਬਾਕਸਿਸ, ਬਾਰਾਂ ਪੇਟੀ ਹੁੰਦੀ ਹੈ ਉਸ ਬਾਕਸ ਦੇ ਅੰਦਰ, ਚੌਂਤੀ ਲੱਖ ਪੇਟੀਆਂ ਪੰਜਾਬ ਦੇ ਅੰਦਰ ਸੇਲ ਹੁੰਦੀਆਂ ਸੀ ਫੋਰਨ ਮੇਡ ਇੰਗਲਿਸ਼ ਲਿਕਰ ਦੀਆਂ। ਇਸ ਸਾਲ ਇੱਕ ਕਰੋੜ ਪੇਟੀ ਵਿਕ ਰਹੀ ਹੈ ਸਾਹਿਬ। ਆ ਕਹਿ ਰਹੇ ਨਸ਼ੇ ਦੇ ਖਿਲਾਫ ਯੁੱਧ, ਇਧਰੋਂ ਕਰਕੇ ਇਧਰੋਂ ਕਰੀ ਜਾਂਦੇ ਆ। ਉਹ ਜਿਹੜੀਆਂ ਟਰਾਮਾਡੋਲ ਦੀ ਉਹ ਗੋਲੀਆਂ ਇਕਾਨਵੇਂ ਲੱਖ ਵੇਚੀ ਜਾਂਦੇ, ਇਕਾਨਵੇਂ ਲੱਖ ਮਹੀਨੇ ਦੀਆਂ। ਆ ਆ ਨਸ਼ੇ ਦੇ ਖਿਲਾਫ ਯੁੱਧ ਹੈ ਸਾਹਿਬ। ਕਿਹਨੂੰ ਬੇਵਕੂਫ ਬਣਾ ਰਹੇ ਸਭ? ਆਪਾਂ ਬੇਵਕੂਫ ਬਣ ਰਹੇ ਆ। ਰੋਜ਼ ਫੋਟੋ ਖਿਚਾ ਕੇ ਲਾ ਦਿੰਦੇ ਆ, ਹਲੋ ਜੀ ਆ ਗਏ ਜੀ, ਯੁੱਧ ਜੀਤ ਗਿਆ ਜੀ, ਯੁੱਧ ਜੀਤ ਗਿਆ। ਕਿਹੜਾ ਯੁੱਧ ਹੈ ਸਾਹਿਬ? ਕਿਉਂ ਲੋਕਾਂ ਨੂੰ ਬੇਵਕੂਫ ਬਣਾ ਰਹੇ ਸਾਹਿਬ? This is my submission. ਇਸ ਕਰਕੇ ਮੇਰਾ ਚੈਲੰਜ ਹੈ ਸਾਹਿਬ, ਇਹਨਾਂ ਨੂੰ ਕਰਵਾਓ ਵੀ ਕਰੋ ਜੀ, ਇਹਨਾਂ ਦੇ ਸਾਰਿਆਂ ਦੀ ਜਾਂਚ ਕਰੋ ਕਿ ਇਹਦੇ ਕੋਲ ਕੀ ਸੀਗਾ ਜਿੱਦਣ ਰਾਜਨੀਤੀ 'ਚ ਆਏ ਹੈ। ਹੁਣ ਕਿਸੇ ਨੇ ਆਪਣੀ ਬੀਵੀ ਦੇ ਨਾਮ ਕਰਾ ਰੱਖਿਆ, ਕਿਸੇ ਨੇ ਜਵਾਕ ਦੇ ਨਾਮ ਕਰਾ ਰੱਖਿਆ ਹੋਣਾ, ਕੋਈ ਗੋਆ ਜਾ ਕੇ ਲੈ ਰਿਹਾ। ਕਮਾਲ ਹੋ ਗਈ ਯਾਰ। ਕੱਲ ਤਾਂ ਹੀ ਘਰੇ ਕੋਠਾ ਹੀ ਨਹੀਂ ਸੀਗਾ, ਹੁਣ ਕਿਤੇ ਕਿਤੇ ਜਾ ਕੇ, ਸੌਰੀ ਕਹਿਣ ਪਰ ਕਿਉਂਕਿ ਗੱਲ ਤੁਸੀਂ ਇਹ ਜੀ ਛੇੜ ਲਈ ਸਾਹਿਬ। ਕੈਪਟਨ ਅਮਰਿੰਦਰ ਸਿੰਘ ਜੀ ਦਾ ਫਾਰਮ ਹਾਊਸ ਦੇਖਿਆ?
ਚਾਰ ਏਕੜ 'ਚ ਹੈ, ਈਵਨ ਲੈਸ। ਤੇ ਸਾਡੇ ਵਾਲੇ ਬੇਲੀਆਂ ਦੇ ਜਿਹੜੇ ਬਣ ਰਹੇ ਬਾਕੀਆਂ ਦੇ ਦੇਖੇ ਜਾ ਕੇ, ਕਿਸੇ ਦਾ ਦਸ ਏਕੜ 'ਚ, ਕਿਸੇ ਦਾ ਨੌਂ ਏਕੜ 'ਚ, ਤੇ ਉਹਨਾਂ ਦੀ ਜਾ ਕੇ ਦੀਵਾਰ ਦੇਖ ਲਓ ਤੁਸੀਂ। ਸੈਂਟਰਲ ਜੇਲ੍ਹ ਜਿਹੜੀ ਹੈ ਮਾਡਰਨ ਫਰੀਦਕੋਟ ਵਾਲੀ, ਉਸ ਤੋਂ ਉੱਚੇ ਸੀਮਿੰਟ ਦੀਆਂ ਬਣਦੀਆਂ ਸਭ, ਸੀਮਿੰਟ ਦੀਆਂ, ਪਿਓਰ ਕੰਕਰੀਟ ਦੀਆਂ, ਨਾਟ ਸੀਮਿੰਟ, ਪੂਰੀ ਕੰਕਰੀਟ ਦੀਆਂ ਬਾਰਾਂ ਬਾਰਾਂ, ਪਤਾ ਨਹੀਂ ਅੰਦਰ ਕੀ ਕਰਦੇ ਆ। ਕਹਿੰਦੇ ਸੀਗੇ ਇਹਦੇ ਨਾਲ ਰਿਲੇਟਡ ਹੈ ਸਾਹਿਬ, this is ਜਿਹੜਾ ਯੁੱਧ ਇੱਕ ਹੋਰ ਚਲਾ ਰੱਖਿਆ ਤੁਸੀਂ, ਯੁੱਧ ਨਸ਼ਿਆਂ ਦੇ ਵਿਰੁੱਧ, ਪਤਾ ਨਹੀਂ ਇਹ ਚਿੱਟੇ ਦੇ ਵਿਰੁੱਧ ਕਹਿ ਦੇਣਾ ਸੀ ਸ਼ਾਇਦ ਢਕਿਆ ਜਾਂਦਾ ਕੰਮ, ਪਰ ਗਲਤੀ ਨਾਲ ਚਾਲੂ ਹੋ ਗਿਆ ਕੰਮ ਨਸ਼ਿਆਂ ਦੇ ਯੁੱਧ, ਨਸ਼ੇ ਵਿਰੁੱਧ, ਚਿੱਟੇ ਦੇ ਖਿਲਾਫ ਯੁੱਧ ਹੈ, ਕਰਪਸ਼ਨ ਦੇ ਖਿਲਾਫ। ਕੱਲ੍ਹ ਮੈਂ ਬਿਆਨ ਦੇਖ ਰਿਹਾ ਸੀਗਾ ਮੁੱਖ ਮੰਤਰੀ ਸਾਹਿਬ ਦੇ, ਮੁੱਖ ਮੰਤਰੀ ਸਾਹਿਬ ਦੇ ਬਿਆਨ ਸੀਗੇ ਕਰਪਸ਼ਨ ਕੈਂਸਰ ਹੈ। ਬਿਲਕੁਲ ਸਾਹਿਬ, ਮੈਂ ਬਿਲਕੁਲ ਸਹਿਮਤ ਹਾਂ, ਮੈਂ ਤਾਂ ਆਪ ਕਿਹਾ ਵੀ ਆਹ ਘੁਣ ਖਾਈ ਜਾਂਦੀ ਹੈ ਪੰਜਾਬ ਨੂੰ। ਅੱਜ ਚੀਫ ਗੈਸਟ ਕੌਣ ਸੀਗਾ? ਆ ਜਿਹੜੀ ਹੈ ਇੰਡਸਟਰੀਅਲ ਕ੍ਰਾਂਤੀ ਜਿਹਦੀ ਲੈ ਕੇ ਆਏ ਸਭ। Punjab can not be a dumping ground ਸਾਹਿਬ। ਦਿੱਲੀ ਵਾਲਿਆਂ ਨੇ ਸਮੇਟ ਕੇ ਆਪਣਾ ਸਾਰਾ ਕਰਪਸ਼ਨ ਕੱਢ ਕੇ ਢੇਰ ਲਾਤਾ। ਉਹ ਜਦੋਂ ਦਿੱਲੀ ਵੜੀਏ ਦੇਖਿਆ ਤੁਸੀਂ ਉਹ ਕਚਰੇ ਦਾ ਢੇਰ ਕਿੱਡਾ ਹੈ, ਉਹਦਾ ਹੀ ਤੇ ਯੁੱਧ ਚੱਲ ਰਿਹਾ, ਯੁੱਧ ਕਚਰੇ ਕੇ ਵਿਰੁੱਧ। ਹਾਂਜੀ, ਅਲੀਪੁਰ ਜਾਓ, ਯੁੱਧ ਕਚਰੇ ਕੇ ਵਿਰੁੱਧ ਉੱਥੇ ਉਹ ਚੱਲ ਰਿਹਾ, ਤੇ ਉਹ ਸਾਰੇ ਦਾ ਸਾਰਾ ਕਚਰਾ ਚੱਕ ਕੇ ਇੱਥੇ ਲਿਆ ਕੇ ਸਟੇਜਾਂ ਤੇ ਬਿਠਾ ਰੱਖਿਆ। They are the chief guest ਤੇ ਯੁੱਧ ਕਰਪਸ਼ਨ ਦੇ ਖਿਲਾਫ ਲਾ ਰੱਖਿਆ। ਕਹਿੰਦੇ ਮੈਂ ਤਹਿਸੀਲਦਾਰ ਅੰਦਰ ਕਰ ਦੋ, ਤਹਿਸੀਲਦਾਰਾਂ ਨੂੰ ਛੱਡੋ ਸਾਹਿਬ, ਪਹਿਲਾਂ ਮੰਤਰੀਆਂ ਤੋਂ ਸੰਤਰੀਆਂ ਤੋਂ ਚਾਲੂ ਹੋ, ਉਹਨਾਂ ਦੇ ਖਾਤੇ ਫਰੋਲੋ। ਐਕਸਟੋਰਸ਼ਨ ਰੈਕੇਟ ਇੰਡਸਟਰੀ ਦੀ ਗੱਲ ਕਰ ਰਹੇ ਸਾਹਿਬ, ਇੰਡਸਟਰੀ ਲਾਵਾਂਗੇ। ਮੈਂ ਆਹ ਪਾਲਿਸੀ ਆਹ ਪਾਲਿਸੀ ਸਾਢੇ ਤਿੰਨ ਸਾਲ ਦੀ ਲਈ ਫਿਰਦੇ, ਜਿਹੜੀ ਆ ਦੁਬਾਰਾ ਇਹਨੂੰ ਫੇਰ ਰੀਹੈਸ਼ ਕਰਕੇ ਚਲਾ ਦਿੰਦੇ ਆ। ਥੋੜ੍ਹੇ ਦਿਨ ਪਹਿਲਾਂ ਆਇਆ ਸੀ ਜੀ, ਅਸੀਂ ਉਹਨਾਂ ਨੂੰ ਦੂਜਾ ਸਬ ਮਰਜ ਕਰਨ ਦਾ ਅਲਾਟ ਕਰਤਾ, ਦੋ ਅਲਾਟ ਕਰ ਦਿਓ, ਸਬ ਡਿਵੀਜ਼ਨ ਅਲਾਉ ਕਰਤੀ। ਆਹ ਤਾਂ ਪਾਲਿਸੀ ਬਹੁਤ ਦਿਨਾਂ ਦੀ ਪੁਰਾਣੀ ਹੈ, ਕਿਸੇ ਨੇ ਲਾਗੂ ਨਹੀਂ ਕੀਤੀ, ਪਈ ਹੈ, ਹੁਣ ਫਿਰ ਪੜ੍ਹ ਕੇ ਸੁਣਾਤੀ। ਪਰ ਇੱਥੋਂ ਕਈ ਕਿਉਂ ਪੰਜਾਬ ਦੀ ਇੰਡਸਟਰੀ ਮੱਧ ਪ੍ਰਦੇਸ਼ ਤੇ ਯੂਪੀ ਜਾ ਰਹੀ ਹੈ? ਇੱਥੋਂ ਇੰਡਸਟਰੀਜ਼ ਯੂਪੀ ਗਏ ਸੀ, ਯੋਗੀ ਜੀ ਨਾਲ, ਚੀਫ ਮਿਨਿਸਟਰ ਨਾਲ ਮੀਟਿੰਗ ਸੀ। ਪਹਿਲਾਂ ਸਾਰਾ ਆਫੀਸਰਸ ਬੈਠੇ ਸੀਗੇ, ਆਫੀਸਰਸ ਨਾਲ ਸਾਰਾ ਉਹਨਾਂ ਨੂੰ ਡਿਟੇਲ 'ਚ ਗੱਲਾਂ ਹੋ ਗਈਆਂ। ਉਹਦੇ ਬਾਅਦ 'ਚ ਉਹਨਾਂ ਨੇ ਚੀਫ ਮਿਨਿਸਟਰ ਸਾਹਿਬ ਨੇ ਉਹਨਾਂ ਸਾਰਿਆਂ ਨੂੰ ਕਿਹਾ ਆਫੀਸਰਸ ਨੂੰ ਤੁਸੀਂ ਬਾਹਰ ਚੱਲੋ, ਮੈਂ ਪਰਸਨਲ ਗੱਲ ਕਰਨਾ ਉਹਨਾਂ ਨਾਲ। ਜਦੋਂ ਉਹਨਾਂ ਨਾਲ ਗੱਲ ਹੋਈ ਹੈ ਤੇ ਉਹ ਕਹਿਣ ਲੱਗੇ ਮੇਰੇ ਕੋ ਆਪ ਖੁੱਲ ਕੇ ਬਤਾਓ ਆਪਕੋ ਕੈਸੇ। ਤੇ ਸਾਡੇ ਵਾਲੇ ਲੁਧਿਆਣੇ ਦੇ ਇੰਡਸਟਰੀ ਸੀਗੇ ਸਭ, ਉਹਨਾਂ ਨੇ ਕਿਹਾ ਕਿ ਸਰ ਪੰਜਾਬ ਤੋਂ ਇੱਥੇ ਆਉਣ ਦਾ ਮੇਨ ਕਾਰਨ ਤਾਂ ਉਹ ਵੀ ਉੱਥੇ ਜਿਹੜੇ ਲਾਅ ਐਂਡ ਆਰਡਰ ਦੇ ਹਾਲਾਤ ਹੈ, ਫਿਰੌਤੀਆਂ ਵਾਲਾ ਕੰਮ ਬਹੁਤ ਸਾਡੇ ਚੱਲਿਆ ਖੜਾ ਹੈ, ਪਤਾ ਨਹੀਂ ਯੂਪੀ ਬਹੁਤ ਬਦਨਾਮ ਹੈ, ਤੁਸੀਂ ਫੈਸਿਲਿਟੀਜ਼ ਤਾਂ ਬਹੁਤ ਦੇ ਰਹੇ ਹੋ, ਇਨਫਰਾਸਟ੍ਰਕਚਰ ਬਹੁਤ ਹੈ, ਪਰ ਅਸੀਂ ਆਉਣ ਦਾ ਸਾਨੂੰ ਯੂਪੀ 'ਚੋਂ ਖਤਰਾ ਹੈ। ਉਹਨਾਂ ਨੂੰ ਪਤਾ ਕੀ ਕਿਹਾ ਸੀਗਾ?
ਉਹਨਾਂ ਨੇ ਕਿਹਾ, ਕਹਿੰਦਾ ਮੈਂ ਜ਼ਿਆਦਾ ਬੜਾਈ ਤਾਂ ਨਹੀਂ ਕਰਤਾ, ਪਰ ਅੱਜ ਯੂਪੀ ਦੇ ਆਹ ਹਾਲਾਤ ਹੈ ਵੀ ਇੱਕ ਕੁੱਤੇ ਦੇ ਗਲੇ ਦੇ ਅੰਦਰ ਤੁਸੀਂ ਸੋਨੇ ਦਾ ਹਾਰ ਪਾ ਕੇ ਭਜਾ ਦਿਓ, ਜੇ ਸਾਰੇ ਯੂਪੀ ਦੇ ਅੰਦਰ ਗੇੜਾ ਕੱਢਿਆ ਹੋਵੇ ਤੇ ਕੋਈ ਉਹ ਸੋਨੇ ਦੇ ਹੱਥ ਲਾ ਦੇ ਤਾਂ ਮੈਨੂੰ ਤੁਸੀਂ ਫੈਕਟਰੀ ਨਾ ਲਾਇਓ ਸਭ। ਇਹ ਕਹਿ ਸਕਦੇ ਆ ਸਭ? ਇਹ ਕਹਿ ਸਕਦੇ ਆ? ਇੱਕ ਇੱਕ ਬੰਦਾ ਤਾਂ ਇਹਨਾਂ ਨੇ ਇੱਥੇ ਤਾਂ ਸਿਰਫ ਫਿਰੌਤੀਆਂ ਹੁੰਦੀਆਂ ਸੀਗੀਆਂ, ਐਕਸਟੋਰਸ਼ਨ ਚਾਲੂ ਹੋ ਗਈ ਸਭ, Extortion, state sponsored extortion. Industry ਲਵਾਉਣ ਦੀ। ਆਓ ਮੈਂ ਪਰ ਪੰਜ ਚਾਰ ਦਿਨ ਪਹਿਲਾਂ ਜਲਾਲਾਬਾਦ ਜਾ ਕੇ ਆਇਆ, ਉੱਥੇ ਗੁਰੂ ਹਰਸਹਾਏ ਦਾ ਪਿੰਡ ਹੈ ਜਿੱਥੇ ਇੱਕ ਸਰਪੰਚ ਮਾਰਤਾ। ਮੰਤਰੀ ਜੀ ਦਾ ਪਹਿਲਾਂ ਵੀ ਨਾਂ ਆਇਆ ਸੀ, ਉਦੋਂ ਮੰਤਰੀ ਜੀ ਇਹਨਾਂ ਨੇ ਉਤਾਰ ਕੇ ਐਮਐਲਏ ਰੱਖਤਾ। ਉੱਥੇ ਐਕਸਟੋਰਸ਼ਨ ਕਰ ਰਹੇ ਸਭ, ਪੰਦਰਾਂ ਲੱਖ ਰੁਪਏ ਲੈ ਲਏ ਉਹਦੇ, ਫਿਰ ਉਹਨੇ ਸੁਸਾਈਡ ਕਰਨੀ ਪਈ। ਆ ਆਪਣੇ ਇੱਥੇ ਦੇਖੋ, ਆ ਫਿਰੌਤੀ ਪੰਜਾਹ ਲੱਖ ਰੁਪਏ ਮੰਗੀ ਸੀਗੀ ਆਪਣੇ ਤਰਨ ਤਾਰਨ ਜੰਡਿਆਲਾ ਗੁਰੂ ਜੀ। ਕਿੰਨੇ ਦਿਨਾਂ ਤੋਂ ਬਾਜ਼ਾਰ ਬੰਦ ਆ ਉੱਥੇ। ਇੱਕ ਮਨਿਆਰੀ ਦਾ ਦੁਕਾਨ ਵਾਲਾ ਸੀਗਾ ਸਾਹਿਬ, ਜਿਹਦੇ ਕੋਲੋਂ ਪੰਜਾਹ ਲੱਖ ਰੁਪਏ ਮੰਗੇ ਸੀਗੇ ਤੇ ਉੱਥੇ ਜਾ ਕੇ ਗੋਲੀ ਚਲਾਈ ਹੈ। ਬਾਜ਼ਾਰ ਬੰਦ ਪਿਆ, ਸਾਰੇ ਇੰਡਸਟਰੀ ਵਾਲੇ ਇਕੱਠੇ ਹੋ ਕੇ, ਵਪਾਰੀ ਇਕੱਠੇ ਬੈਠੇ ਹੈ। ਕਿੱਥੇ ਹੈ ਸ਼੍ਰੀਮਾਨ ਜੀ? ਸ਼੍ਰੀਮਾਨ ਜੀ ਇੱਥੇ ਕ੍ਰਾਂਤੀ ਲਿਆ ਰਿਹਾ, ਉਹਨਾਂ ਦੇ ਵਕਤ ਪਿਆ ਖੜਾ। ਕੌਣ ਆਊਗਾ ਸਭ ਪੰਜਾਬ 'ਚ, ਤੁਸੀਂ ਦੱਸ ਦਿਓ ਸਭ। ਤੇ ਜਿੱਥੇ ਡਿਵੈਲਪਮੈਂਟ ਹੀ ਕਰਦੇ ਆ, ਸੈਂਟਰ ਵਾਲੇ ਆਏ ਸੀਗੇ ਇੱਥੇ ਆ ਕੇ ਖੱਟੜ ਸਾਹਿਬ ਉਹਦੇ ਤਿੰਨ ਅੱਠ ਸੌ ਅੱਠ ਸੌ ਮੈਗਾਵਾਟ ਦੇ ਯੂਨਿਟ ਇਹਨਾਂ ਨੂੰ ਦੇ ਕੇ ਬਿਜਲੀ ਬਿਜਲੀ ਦਾ ਪ੍ਰੋਡਿਊਸ ਕਰ ਲਓਗੇ, ਫੈਕਟਰੀ ਲਾਊਗਾ ਕੌਣ? ਮੈਂ ਉਹਨਾਂ ਦੇ ਹੁਣ ਬਿਆਨ ਸੁਣ ਰਿਹਾ ਸੀ, ਕਹਿੰਦਾ ਮੇਰੇ ਸਾਹਮਣੇ ਗੋਬਿੰਦਗੜ੍ਹ ਦੀ ਚਿਮਨੀਆਂ 'ਚ ਜਿਵੇਂ ਇਰਾਕ ਵਾਲੇ ਕੋ ਸ਼ਹਿਰ ਲੱਗਣ ਲੱਗਿਆ, ਮੁੱਖ ਮੰਤਰੀ ਸਾਹਿਬ ਦੇ ਬਿਆਨ ਆ ਰਹੇ ਸੀਗੇ। ਸਭ ਪੰਜਾਬ ਨੂੰ ਬਣਾ ਦਿਓਗੇ, ਥੋੜੇ ਦਿਨ ਹੱਥ ਲੱਗਦੇ ਰਹੇ ਤਾਂ ਤੁਸੀਂ ਦੇਖਿਓ ਆਹੀ ਹਾਲ ਪੰਜਾਬ ਦਾ ਹੋ ਜਾਊਗਾ। ਸੋ ਇਹ ਬਨਾਵਟੀਆਂ ਗੱਲਾਂ, this is real development. ਜਾਦੂ ਉਹ ਜੋ ਸਿਰ ਚੜ੍ਹ ਕੇ ਬੋਲੇ। ਮੇਰੇ ਨੇ ਕਹਿਣ ਦਾ ਭਾਵ ਹੈ, thank you so much ਸਾਹਿਬ, ਤੁਸੀਂ ਸਾਰਿਆਂ ਨੇ ਟਾਈਮ ਕੱਢਿਆ।
ਚੀਮਾ ਸਾਹਿਬ, ਜਾਖੜ ਸਾਹਿਬ, ਜਾਖੜ ਸਾਹਿਬ ਇੱਕ ਸਵਾਲ ਹੈ। ਜਾਖੜ ਸਾਹਿਬ ਇੱਕ
ਜਾਖੜ ਸਾਹਿਬ, ਇੱਕ ਮਿੰਟ।
ਆ ਗਿਆ ਤੁਹਾਡਾ, ਮੈਂ ਕਿਸੇ ਹੋਰ ਦਾ ਹੀ ਸੁਣ ਲਾਂ।
ਸਵਾਲ ਲੈ ਲਿਓ ਉਧਰ, ਇੱਕ ਸਵਾਲ ਲੈ ਲਿਓ ਜੀ। ਜਾਖੜ ਸਾਹਿਬ ਇੱਕ ਸਵਾਲ ਲੈ ਲਿਓ ਉਧਰ।
ਜਾਖੜ ਸਾਹਿਬ, ਤੁਸੀਂ
ਸਰ, ਨਸ਼ੇ ਦੇ ਮੁੱਦੇ ਨੇ ਇੱਕ ਨਵੀਂ ਚਰਚਾ ਛੇੜ ਦਿੱਤੀ ਹੈ, ਜਿਹੜੀ ਕਿ ਪਹਿਲੀ ਵਾਰੀ ਨਹੀਂ ਛਿੜੀ ਹੈਗੀ, ਇਸ ਤੋਂ ਪਹਿਲਾਂ ਵੀ ਪੰਜਾਬ ਦੇ ਵਿੱਚ ਛਿੜੀ ਹੈ।
ਜੀ
ਜਿਸ ਤਰੀਕੇ ਅ, ਰਾਜਾ ਵੜਿੰਗ ਨੇ ਕਿਹਾ ਕਿ ਸਿੰਥੈਟਿਕ ਜਿਹੜੇ ਨਸ਼ੇ ਨੇ ਉਹਨਾਂ ਨੂੰ ਖਤਮ ਕਰਨ ਦੇ ਲਈ ਰਵਾਇਤੀ ਖੇਤੀ ਵੱਲ ਆਉਣਾ ਚਾਹੀਦਾ, ਤੁਹਾਡਾ ਇਹਦੇ ਤੇ ਕੀ ਸਟੈਂਡ?
ਸਭ, ਮੈਂ ਤਾਂ ਨਸ਼ੇ ਦੇ ਬਿਲਕੁਲ ਹੀ ਖਿਲਾਫ ਹਾਂ। ਰਵਾਇਤੀਆਂ ਖੇਤੀਆਂ ਕਰਕੇ ਹੈ, this is vote politics speaking. ਇੱਕ ਪਾਸੇ ਮੁਕਾਬਲਾ ਕਰਦੇ ਆ ਚੀਨ ਨਾਲ। ਚੀਨ ਦਾ ਸਭ ਤੋਂ ਵੱਡਾ ਜਿਹੜਾ ਪੈਸ਼ਨ ਸੀਗਾ ਚੀਨ ਨੂੰ, ਅੰਗਰੇਜ਼ ਜਿਹੜੇ ਆ ਇੱਥੇ ਸਾਰੀ ਦੇ ਸਾਰੀ ਯੂਪੀ ਤੇ ਮੱਧ ਪ੍ਰਦੇਸ਼ ਆ ਅਫੀਮ ਉਗਾਇਆ ਕਰਦੀ ਸੀ। ਆ ਜਿਹੜਾ ਹਾਂਗਕਾਂਗ ਬਸਿਆ, ਸਿੰਗਾਪੁਰ, ਹਾਂਗਕਾਂਗ, ਆ ਜਿਹੜਾ ਹਾਂਗਕਾਂਗ ਬਸਿਆ ਅੰਗਰੇਜ਼ਾਂ ਦੀ ਕਾਲੋਨੀ ਸੀ, ਇੱਥੇ ਬੈਠ ਕੇ ਸ਼ਿਪਮੈਂਟ ਕਰਦੇ ਸੀ ਸਾਰੀ ਹਿੰਦੁਸਤਾਨ ਦੀ ਅਫੀਮ ਚੀਨ 'ਚ ਜਾ ਕੇ ਵੇਚਦੇ ਸੀਗੇ ਤੇ ਸਾਰੇ ਉੱਥੇ ਸਾਰਾ ਦਿਨ ਬੈਠੇ ਹੋ ਖਿੱਚੀ ਜਾਂਦੇ ਸੀਗੇ। Do you want to become ਅਫੀਮਚੀਆਂ ਦਾ ਮੁਲਕ ਬਣਾਉਣਾ ਚਾਹੁੰਦੇ ਆ? ਬਟ ਸਾਰੇ ਅਗਰ ਕੋਈ ਮੈਰੀਜੁਆਨਾ ਕਰ ਰਿਹਾ, ਕੁਝ ਕਰ ਰਿਹਾ, it has to be ਕੋਈ ਸਿਆਣੇ ਬੰਦਿਆਂ ਤੋਂ ਬੈਠ ਕੇ ਸਲਾਹ ਲਓ ਸਾਹਿਬ, ਜਿਹੜੇ ਉਹ ਦੱਸਣ ਵੀ ਕੀ ਇਹਦਾ ਇਲਾਜ ਹੋ ਸਕਦਾ ਹੈ। ਹੁਣ ਮੇਰੇ ਵਰਗਾ ਜਿਹੜਾ ਮੈਟ੍ਰਿਕ ਪਾਸ ਹੈ, ਉਹ ਇੱਥੇ ਪਾਲਿਸੀਆਂ ਦੀ ਸਾਜ਼ ਕਰੂਗਾ ਤਾਂ ਗੱਲ ਬਣਨੀ ਨਹੀਂ ਸਾਹਿਬ। This is a issue which has to be discussed. ਜਿਹੜੇ ਇਹਦੇ ਤੇ ਇੱਕ ਅੱਜ ਵੀ ਤੁਸੀਂ ਆਰਟੀਕਲ ਪੜ੍ਹਿਆ ਹੋਣਾ, ਉਹਨਾਂ ਨੇ ਕਿਹਾ there has to be ਇੱਕ ਆਲ ਕਿਸ ਤਰ੍ਹਾਂ ਇਹਨੂੰ ਟੈਕਲ ਕੀਤਾ ਜਾਵੇ, what are the root causes. ਆਪਾਂ ਕਹਿ ਦਿੰਦੇ ਹਾਂ ਬੇਰੋਜ਼ਗਾਰੀ ਹੈ, ਬੇਰੋਜ਼ਗਾਰੀ ਤਾਂ ਹਮੇਸ਼ਾ ਰਹੀ ਹੈ। ਬਾਕੀ ਹਰਿਆਣੇ 'ਚ ਘੱਟ ਹੈ ਬੇਰੋਜ਼ਗਾਰੀ? ਇੱਥੇ ਕਿਉਂ ਨਹੀਂ ਰੌਲਾ ਪੈਂਦਾ? ਪੰਜਾਬ 'ਚ ਕਿਉਂ ਜ਼ਿਆਦਾ ਪਈ ਜਾਂਦਾ? So there are issues which need to be understood. ਉਹਦੇ ਬਾਅਦ ਉਹਦਾ ਕੋਈ ਇਲਾਜ ਕਰੀਏ। ਐਵੇਂ ਨਸ਼ੇੜੀਆਂ ਨੂੰ ਫੜ ਫੜ ਕੇ ਇੱਥੇ, ਠੀਕ ਹੈ, ਰੋਕਣਾ ਸਾਡਾ ਫਰਜ਼ ਬਣਦਾ, ਪਰ ਇੱਕ
ਜਾਖੜ
ਜਾਖੜ ਸਾਹਿਬ,
ਬਾਨੀ
ਸਾਹਿਬ, ਤੁਸੀਂ ਨਾ ਜਾਖੜ ਸਾਹਿਬ, ਤੁਸੀਂ ਅਨਾਉਂਸ ਕੀਤਾ।
ਜਾਖੜ ਸਾਹਿਬ, ਇੱਕ ਨਾ ਸੀਐਮ ਸਾਹਿਬ ਨੇ ਦਾਅਵਾ ਕੀਤਾ ਹੈ ਕਿ ਉਹਨਾਂ ਨੇ ਟੇਲਾਂ ਤੱਕ ਪਾਣੀ ਪਹੁੰਚਾਤਾ, ਈਵਨ ਕਿ ਜਾਖੜ ਸਾਹਿਬ ਦੇ ਜਿਹੜੇ ਅਹ, ਕੀਨੂਆਂ ਦੇ ਬਾਗ ਆ, ਉੱਥੇ ਤੱਕ ਵੀ ਅਸੀਂ ਪਾਣੀ ਪਹੁੰਚਾਤਾ।
ਜਾਖੜ ਸਾਹਿਬ ਦੇ ਬਾਗਾਂ ਨੂੰ ਛੱਡੋ, ਇਲਾਕੇ ਦੀ ਗੱਲ ਕਰਨ, ਉੱਥੇ ਕੋਈ ਪਾਣੀ ਪੂਣੀ ਨਹੀਂ ਪਹੁੰਚ ਰਿਹਾ ਸਾਹਿਬ। ਪਾਣੀ ਦਾ ਲੋਕ ਤਾਂ ਸੜਕਾਂ ਤੇ ਬੈਠੇ ਧਰਨੇ ਲਾਈ ਬੈਠੇ ਸੀ, ਇਹਨਾਂ ਨੂੰ ਪਾਣੀ ਦਿਸ ਰਿਹਾ। ਆਫ ਕੋਰਸ ਜਿਹੜੇ ਦੇਖੋ, ਸਹੀ ਕੰਮ ਨੂੰ ਸਹੀ ਕਹਿਣਾ ਚਾਹੀਦਾ ਹੈ। ਜਦੋਂ ਦੇ ਕ੍ਰਿਸ਼ਨ ਕੁਮਾਰ ਹੋਰਾਂ ਨੂੰ ਉਹਨਾਂ ਨੂੰ ਲਾਇਆ, he has done some work, but ਇਹਦੇ ਵਿੱਚ ਆ ਜਿਹੜਾ ਤੁਸੀਂ ਕਹਿ ਰਹੇ ਹੋ ਖਾਲੇ ਬਣਾਤੇ ਇਹਨਾਂ ਨੇ, ਆਹ ਜਿਹੜੇ ਜਿਹਨੂੰ ਖਾਲ ਕਹਿੰਦੇ ਇਹਨਾਂ ਨੇ ਵਾਟਰ ਚੈਨਲਸ ਕਹਤੇ ਵੀ ਇੰਨੇ ਪ- ਅਸੀਂ ਵਾਟਰ ਚੈਨਲਸ ਹੈ, ਇਹਦੇ ਵਾਸਤੇ ਸਾਢੇ ਤਿੰਨ ਸੌ ਕਰੋੜ ਰੁਪਈਆ ਸੈਂਟਰਲ ਗਵਰਨਮੈਂਟ ਨੇ ਦਿੱਤਾ ਸਾਹਿਬ। ਦੁਆਨੀ ਨਹੀਂ ਲੱਗੀ ਇਹਨਾਂ ਦੀ, ਸ਼੍ਰੀਮਾਨ ਜੀ ਦੀ, ਸਾਢੇ ਤਿੰਨ ਸੌ ਕਰੋੜ ਰੁਪਈਆ। ਉਹ ਹਰਿਆਣਾ ਵਾਲੇ ਪੰਦਰਾਂ ਹਜ਼ਾਰ ਕਰੋੜ ਰੁਪਈਆ ਲੈ ਕੇ ਆਏ ਹੈ। ਇਹ ਇੱਥੇ ਵਾਲੀ ਕੋਈ ਸਰਕਾਰ ਕੰਮ ਕਰਨ ਵਾਲੀ ਹੁੰਦੀ? ਉਹ ਤਾਂ ਸੈਂਟਰ ਗਵਰਨਮੈਂਟ ਦਾ ਪੈਸੇ ਲਈ ਬੈਠੀ ਹੈ। ਤੁਸੀਂ ਲਓ, ਕੋਈ ਲਾਓ, ਬੇਸਿਕ ਹੈ। ਜਦ ਤਾਈਂ ਇਨਫਰਾਸਟ੍ਰਕਚਰ ਡਿਵੈਲਪ ਨਹੀਂ ਕਰਦੇ, ਉਦੋਂ ਤਾਈਂ ਪਾਣੀ ਤਾਂ ਹੈ ਸਾਹਿਬ, ਸਾਰਿਆਂ ਨੂੰ ਦਿਸੀ ਜਾਂਦਾ ਵੀ ਅਸੀਂ ਆਪਣਾ ਪਾਣੀ ਲੈ ਨਹੀਂ ਸਕਦੇ, ਕਿਉਂਕਿ ਪਾਣੀ ਉਹ ਮੁਫਤ ਵਾਲਾ ਤੁਹਾਨੂੰ ਕਨੈਕਸ਼ਨ ਮਿਲਿਆ। ਤੁਸੀਂ ਸਾਹਿਬ ਪਤਾ ਨਹੀਂ ਕਹਿ ਦਿੰਦੇ ਆ ਸ਼੍ਰੀਮਾਨ ਜੀ, ਮੁੱਖ ਮੰਤਰੀ ਸਾਹਿਬ, ਮੈਂ ਤਾਂ ਹੱਥੀਂ ਪਾਣੀ ਲਾਇਆ ਸਾਹਿਬ। ਇਹਨਾਂ ਨੇ ਕੀ ਪਾਣੀ ਲਾਇਆ ਕਿ ਨਹੀਂ ਲਾਇਆ, ਮੈਂ ਦੱਸਦਾ ਸਾਹਿਬ। ਅੱਧੇ ਮਿੰਟ ਵਾਸਤੇ ਕਤਲ ਹੋਏ ਸਾਡੇ ਉੱਥੇ, ਅੱਧੇ ਅੱਧੇ ਮਿੰਟ ਵਾਸਤੇ ਵੀ ਮੇਰਾ ਬਾਰੀ ਪਹਿਲਾਂ ਤੋੜ ਕੇ ਲੈ ਗਿਆ। ਰਾਤ ਨੂੰ ਟਾਰਚ, ਹਰੇਕ ਦੇ ਘਰੇ ਟਾਰਚ, ਲਾਲਟੇਨ ਤੇ ਡਾਂਗਾਂ ਲੈ ਕੇ ਸੱਪ ਨਿਕਲਦੇ ਸੀ। ਰਾਤ ਨੂੰ ਪਾਣੀ ਲਾਣਾ ਪੈਂਦਾ ਸੀ, ਫਿਰ ਜਦੋਂ ਬਾਰੀ ਆਊਗੀ ਉਦੋਂ ਲੱਗੂਗੀ। ਪਾਣੀ ਦਾ ਤਾਂ ਚੌਵੀ ਘੰਟੇ ਚੱਲਣਾ ਉਹਨੇ ਤਾਂ। ਸਭ ਇਹ ਗੱਲਾਂ ਹੈ। ਜਦੋਂ ਹੁਣ ਪਾਣੀ ਘਟ ਗਿਆ, this is a right approach, but ਆ ਕੋਈ ਕ੍ਰੈਡਿਟ ਲੈਣਾ ਚਾਹਵੇ ਕੋਈ ਵੀ ਅਸੀਂ ਕੀਤਾ ਹੈ, ਉਹ ਦੱਸਣ ਵੀ ਆ ਪੈਸਾ ਜਿਹੜੇ ਵਾਟਰ ਚੈਨਲਸ ਨੂੰ ਜਾਂ ਜਿਹੜੀ ਇੰਪਰੂਵਮੈਂਟ ਹੋ ਰਹੀ ਹੈ ਇਰੀਗੇਸ਼ਨ ਸਿਸਟਮ ਦੀ, ਪੈਸਾ ਕਿੱਥੋਂ ਆ ਰਿਹਾ? It is coming from this fourth economy of the country in the global economy, six point five percent growth. ਉਸ ਚਿੜੀ ਦਾ ਨਾਮ ਹੈ ਜਿਹੜੀ ਪੈਸੇ ਆ ਕੇ ਖਾਲ ਦੇ ਵਿੱਚ ਸੋਨੇ ਦੇ ਅੰਡੇ ਦਿੰਦੀ ਹੈ, ਉਸ ਚਿੜੀ ਦਾ ਨਾਮ ਆ ਗਿਆਰਾਂ ਸਾਲ ਦੀ ਸਰਕਾਰ ਹੈ। This is what, ਇਸ ਕਰਕੇ ਮੈਂ ਇੱਥੇ ਬੈਠਾ, ਬਾਕੀ ਮੇਰੇ ਤੋਂ ਜ਼ਿਆਦਾ ਸਿਆਣੇ।
ਜਾਖੜ ਸਾਹਿਬ, ਜਾਖੜ ਸਾਹਿਬ, ਗਿਆਰਾਂ ਗਿਆਰਾਂ ਸਾਲ ਦੇ ਸ਼ਾਸਨ ਦੀ ਤੁਸੀਂ ਗੱਲ ਕਰ ਰਹੇ ਹੋ, ਦੋ ਹਜ਼ਾਰ ਚੌਦਾਂ ਚ ਸ਼ੁਰੂਆਤ ਹੋਈ ਸੀ ਤਾਂ ਅਕਾਲੀ ਬੀਜੇਪੀ ਇਕੱਠੇ ਇਲੈਕਸ਼ਨ ਲੜ ਰਹੇ ਸੀਗੇ।
ਜਾਖੜ ਸਾਹਿਬ, ਤੁਸੀਂ ਇੱਕ ਅਪੀਲ ਕੀਤੀ ਸੀਗੀ।
ਅੱਜ ਦੇ ਟਾਈਮ ਦਾ ਜ਼ਿਕਰ ਕਰੀਏ ਤਾਂ ਅਕਾਲੀ ਦਲ ਦਾ ਦੋ ਹਜ਼ਾਰ ਸਤਾਈ ਚ ਭਾਗੀਵਾਲ ਕੌਣ ਹੋਏਗਾ? ਜਿਸ ਤਰੀਕੇ ਦੇ ਨਾਲ ਪਿਛਲੇ ਸਾਲਾਂ ਦੇ ਵਿੱਚ ਦੇਖਿਆ, ਕਦੇ ਢੀਂਡਸਾ ਸਾਹਿਬ ਜਾਂ ਕਦੇ ਕੈਪਟਨ ਅਮਰਿੰਦਰ ਸਿੰਘ ਦੀ ਨਵੀਂ ਪਾਰਟੀ ਭਾਈਵਾਲ ਰਹੀ, ਸਤਾਈ ਨੂੰ ਲੈ ਕੇ ਬੀਜੇਪੀ ਦਾ ਕੀ ਟਾਰਗੇਟ ਹੈਗਾ?
ਇੱਕ ਮਿੰਟ ਜਾਖੜ ਸਾਹਿਬ, ਇਹਦੇ ਨਾਲ ਹੀ ਸਵਾਲ ਹੈਗਾ। ਤੁਸੀਂ ਢੀਂਡਸਾ ਸਾਹਿਬ ਦੇ ਉੱਥੇ ਗਏ ਸੀਗੇ ਤੇ ਅਪੀਲ ਵੀ ਤੁਸੀਂ ਕੀਤੀ ਹੈਗੀ ਆ ਵੀ ਅਕਾਲੀ ਦਲ ਦੇ ਅਲੱਗ-ਅਲੱਗ ਧੜਿਆਂ ਨੂੰ ਇੱਕ ਹੋ ਜਾਣਾ ਚਾਹੀਦਾ। ਇਹਦਾ ਮਤਲਬ ਵੀ ਆਉਣ ਵਾਲੇ ਟਾਈਮ ਦੇ ਵਿੱਚ ਬੀਜੇਪੀ ਤੇ ਅਕਾਲੀ ਦਲ ਦਾ ਕੋਈ ਅਲਾਇੰਸ ਦੀ ਸੰਭਾਵਨਾ ਹੈ?
ਸਭ ਸਾਰੀ ਪ੍ਰੋਬਲਮ ਹੈ, ਤੁਸੀਂ ਵੀ ਪੂਰੀ ਗੱਲ ਤੁਸੀਂ ਜਾਂ ਤਾਂ ਤੁਸੀਂ ਦੇਖ ਕੇ ਅਣਦੇਖੀ ਕਰੀ ਜਾਂਦੇ ਹੋ। ਮੈਂ ਜਿਹੜੀ ਗੱਲ ਕਹੀ ਸੀ ਉਹ ਪੂਰੀ ਤੁਸੀਂ ਸੁਣੋ, ਵਰਬੇਟਮ ਉਹਨੂੰ ਸੁਣੋਗੇ ਤਾਂ ਆਪਣੇ ਆਪ ਸਮਝ ਆ ਜੂਗੀ। ਮੈਂ ਮੈਂ ਕਿਹਾ ਸੀ ਵੀ ਪੰਜਾਬ ਦਾ ਸਾਡਾ ਜਿਹੜਾ ਸੁਨਹਿਰੀ ਸਾਡਾ ਵਿਰਸਾ ਹੈ, ਉਸ ਵਿਰਸੇ ਨੂੰ ਸੰਭਾਲ ਲਓ। ਜੇ ਨਹੀਂ ਸੰਭਾਲੋਗੇ ਤਾਂ ਉਸ ਵਿਰਾਸਤ ਦਾ ਇੰਤਕਾਲ ਕੋਈ ਆਪਣੇ ਨਾਮ ਚੜਾ ਲੂਗਾ।
ਕੌਣ ਚੜਾ ਲੂਗਾ?
ਜਿਹੜੇ ਆ ਲੋਕਾਂ ਨੂੰ, ਜੇ ਤੁਸੀਂ ਉਹ ਚਾਹੁੰਦੇ ਹੋ, ਜੇ ਆਈ ਨਹੀਂ ਕਿਸੇ ਦੇ ਜੇ ਤੁਸੀਂ ਉਹ ਚਾਹੁੰਦੇ ਹੋ, ਜੇ ਆਈ ਨਹੀਂ ਕਿਸੇ ਦੇ ਸਮਝ ਆਈ ਵੀ ਸੁਨੀਲ ਜਾਖੜ ਉਹਨਾਂ ਨਾਲ ਸਮਝੌਤਾ ਨਾ- ਸੁਨੀਲ ਤਾਂ ਇੱਕ ਪੰਜਾਬੀ ਦੇ ਤੌਰ ਤੇ ਬੋਲ ਰਿਹਾ ਸੀਗਾ ਸਾਹਿਬ ਉੱਥੇ। ਇੱਕ ਮੈਂ ਪ੍ਰਧਾਨ ਦੇ ਤੌਰ ਤੇ ਬੋਲੂੰਗਾ ਸਾਹਿਬ, ਪਹਿਲਾਂ ਆਪਣੇ ਪੈਰਾਂ ਤੇ ਤਾਂ ਹੋਣ। ਤੁਹਾਡੀ ਦੁਕਾਨ ਕਹ ਪੱਲੇ ਨਹੀਂ ਧੇਲਾ ਕਰਦੀ ਮੇਲਾ ਮੇਲਾ, ਤੁਸੀਂ ਜਾ ਕੇ ਆ ਕੇ ਨੈਗੋਸ਼ੀਏਸ਼ਨ, ਤੁਹਾਨੂੰ ਬਿਠਾਊਗਾ ਕੌਣ ਸਾਹਿਬ? ਦੇਖੋ, ਸਿੰਪਲ ਗੱਲ ਹੈ, ਰਾਜਨੀਤੀ ਵਿੱਚ ਜਦੋਂ ਕੋਈ ਆਪਸ 'ਚ ਬੈਠ ਕੇ ਗੱਲ ਹੋ ਗਈ ਤਾਂ ਸਿੰਪਲ ਇੱਕ ਇੰਗਲਿਸ਼ ਦਾ ਜਿਹੜਾ ਫਰੇਜ਼ ਮੈਂ ਤੁਹਾਨੂੰ ਦੱਸ ਦੇਣਾ, "What do you bring to the table?" ਇੱਥੇ ਦੱਸੋ, what do you have to offer? ਤੁਹਾਡੇ ਕੋਲ ਹੈ ਕੀ ਪੱਲੇ ਸਭ? ਹੋਏ ਸੁਨੀਲ ਛੱਡੀ ਗੱਲ ਕਿ ਤੁਸੀਂ ਅੱਜ ਤੋਂ ਡੇਢ ਸਾਲ ਦੀ ਗੱਲ ਕਰੀ ਜਾਂਦੇ ਹੋ, ਸਵੇਰ ਦੀ ਗੱਲ ਕਰੋ। ਤੁਸੀਂ ਗੱਲ ਸਵੇਰ ਦੀ ਕਰੋ, ਮੈਂ ਤੁਹਾਨੂੰ ਅੱਜ ਦੀ ਗੱਲ ਦੱਸ ਰਿਹਾ ਵੀ ਈਵਨ ਅੱਜ ਵਿਜ਼ਨ ਅਸੀਂ ਤਾਂ ਤੁਸੀਂ ਤਾਂ ਇਹ ਵਿਜ਼ਨ ਲੈ ਕੇ ਚੱਲ ਰਹੇ ਹਾਂ। ਮੇਰਾ ਕਹਿਣਾ ਹੈ ਅੱਜ ਹੋ ਜੇ, ਸਤਾਈ ਚ ਹੋਵੇ, ਅਠਾਈ ਚ ਹੋਵੇ, ਜਿੱਦਣ ਵੀ ਕੋਈ ਕਿਸੇ ਨਾਲ ਵੀ ਡਾਇਲੌਗ ਹੋਊਗਾ, dialogue will be on a principle of what do you bring to the table. ਤੁਹਾਡੇ ਪੱਲੇ ਕੀ ਹੈ ਦੱਸੋ, ਉਹਦੇ ਬਾਅਦ ਕੋਈ ਗੱਲ ਕਰੋ।
ਉਡੀਕ ਰਹੇ ਹੋ ਕਿ ਕਿਹੜਾ ਅਕਾਲੀ ਦਲ ਜਿਹੜਾ ਵਾ ਪੰਜਾਬ ਦੇ ਵਿੱਚ ਵੱਡਾ ਹੋਵੇਗਾ, ਉਹ ਉਹਦੀ ਉਡੀਕ ਦੇ ਵਿੱਚ ਹੈ ਬੀਜੇਪੀ?
ਕੋਈ ਬੀਜੇਪੀ ਕਿਸੇ ਨੂੰ, nobody waits for nobody ਸਾਹਿਬ। ਸਾਡਾ ਤਾਂ ਟੀਚਾ ਇੱਕ ਸੌ ਸਤਾਰਾਂ ਹੈ, ਇੱਕ ਸੌ ਸਤਾਰਾਂ ਵਾਸਤੇ ਚੱਲੇ ਅਸੀਂ ਤੇ ਨਿਕਲੇ ਹਾਂ। ਸਾਰੇ ਇੱਕ ਸੌ ਸਤਾਰਾਂ ਵਾਸਤੇ ਚੱਲਦੇ, ਸਾਰੇ ਇੱਕ ਸੌ ਅਸੀਂ ਤਾਂ ਇੱਕ ਸੌ ਸਤਾਰਾਂ ਦਾ ਲੈ ਕੇ ਚੱਲੇ ਹਾਂ। ਕੱਲ੍ਹ ਕਿਹਦਾ ਕੀ ਹੋਣਾ, ਨਹੀਂ ਹੋਣਾ। ਮੈਂ ਦੇਖੋ, ਮੇਰੇ ਕੋਲ ਪਾਇਆ ਕੋਈ ਨਗ ਨੁਗ ਪਾਇਆ ਦੇਖਿਆ ਤੁਸੀਂ ਕਦੇ ਮੇਰੇ ਮੇਰੇ ਕੋਈ ਨਗ ਨੁਗ ਪਾਇਆ ਹੋਵੇ? ਮੈਂ ਤਾਂ ਉਹ ਮਾਲਕ ਦੇ ਅੰਦਰ ਯਕੀਨ ਕਰਦਾ ਵੀ ਜੋ ਉਹਨੇ ਜੋ ਕੁਝ ਕਰਨਾ ਵਧੀਆ ਕਰੀ ਜਾਂਦਾ। ਐਵੇਂ ਮੈਂ ਟੋਣੇ ਟੋਟਕੇ ਚੁਣ ਨਾ ਜੋਤਿਸ਼ 'ਚ ਕਰਦਾ, ਤੇ ਜਿਹਨੂੰ ਕਿਤੇ ਆ ਸਮਝ ਆ ਜਾਏ ਵੀ ਕੱਲ੍ਹ ਕੀ ਹੋਣਾ ਕਿ ਨਹੀਂ ਹੋਣਾ, ਉਹਦਾ ਮੈਂ ਕਹਿੰਦਾ।